ਇਹ ਬਾਈ ਸਾਹਿਬ, ਸਾਨੂੰ ਪੱਠੇ ਆਪਣੇ ਪੂਜਾ ਲੂਥਰਾ ਗਏ ਸੀ ਇਹਦੇ ਪਰਸੋਂ ਸਾਡੇ ਮਣੇ।
ਹਾਂਜੀ।
ਪਾਣੀ ਦੇਖਣ ਗਏ ਆ, ਸਾਨੂੰ ਉਹ ਕਹਿ ਆਇਆ ਹੈ।
ਹਾਂਜੀ।
ਪੂਜਾ ਲੂਥਰਾ ਗਏ ਸੀ ਔਰ ਨਾਲ ਬਾਈ ਬੈਂਟੀ ਗਏ ਸੀ।
ਹਾਂਜੀ।
ਉਹਨਾਂ ਕਹੇ ਆ ਵੀ ਪੱਠੇ ਉੱਤੇ ਫਲਾਣੇ ਥਾਂ ਤੇ ਆਪਣੇ ਪਿੰਡ ਖੜੇ ਆ।
ਹਾਂਜੀ ਹਾਂਜੀ।
ਉਹ ਤੋਂ ਕੱਟ ਤੇ ਤੁਸੀਂ ਲੈ ਆਓ।
ਹਾਂਜੀ।
ਵੀ ਸਾਡੇ ਕੋਲ ਤਾਂ ਡਬਲ ਟਰਾਲਾ ਹੈਗਾ, ਮਗਰ ਨਹੀਂ, ਡਬਲ ਨਹੀਂ ਬਈ ਸਾਡੇ ਮਨੇ ਲੱਗਣਾ।
ਹਾਂਜੀ।
ਸਾਡੇ ਮਨੇ ਸਿੰਗਲ ਚੱਲਦਾ ਹੈ।
ਹਾਂਜੀ।
ਆ ਉਹਨਾਂ ਕਹੇ ਵੀ ਉੱਥੋਂ ਕੱਟ ਤੇ ਲੈ ਆਓ, ਅਸੀਂ ਆਏ ਆ ਕੱਟਣ।
ਹਾਂਜੀ।
ਸਵੇਰੇ ਸਾਨੂੰ ਉਹਨਾਂ ਅੱਠ ਵਜੇ ਫੋਨ ਕੀਤਾ ਸੀ।
ਹਾਂਜੀ ਹਾਂਜੀ।
ਅਸੀਂ ਹੁਣ ਪਹੁੰਚੇ ਆ, ਪੱਠੇ ਕੱਟੀ ਜਾਂਦੇ ਆ।
ਹਾਂਜੀ, ਫ੍ਰੀ ਦੇ ਰਹੇ ਨੇ ਸੇਵਾ?
ਹਾਂਜੀ ਹਾਂਜੀ, ਸੇਵਾ ਚ ਦੇ ਰਹੇ ਆ।
ਹਾਂਜੀ, ਚਲੋ ਵਧੀਆ ਗੱਲ ਹੈ ਜੀ।
ਕਿਹਾ ਵੀ ਸੇਵਾ ਹੈ ਤੇਰੀ, ਤੂੰ ਤੁਸੀਂ ਕੱਟ ਲਿਓ।
ਆਪਣਾ ਪਤਾ?
ਸਾਡਾ ਪਿੰਡ ਮੁਹਾਰ ਜਮਸ਼ੇਰ ਜੀ, ਵੀਰ ਸਿੰਘ ਸਰਪੰਚ ਜੀ।
ਹਾਂਜੀ।
ਹਾਂਜੀ, ਸਾਨੂੰ ਉੱਥੋਂ ਪੱਠੇ ਨੂੰ ਭੇਜਿਆ ਗਿਆ, ਅਸੀਂ ਕੱਟਣ ਆਏ ਆ।
ਹੋਰ ਕਿਸੇ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਸਹਾਇਤਾ ਨਹੀਂ ਕੀਤੀ ਗਈ?
ਨਹੀਂ, ਪ੍ਰਸ਼ਾਸਨ ਵੱਲੋਂ ਸਾਡੀ ਸਹਾਇਤਾ ਪੂਜਾ ਲੂਥਰਾ ਪਰਸੋਂ ਗਏ ਸੀ, ਕੱਲ ਸਾਡੇ ਮਣੇ ਐਮਲ ਗਏ ਸੀ।
ਹਾਂਜੀ।
ਉਹ ਵੀ ਕਹਿ ਆਏ ਸੀ ਪੱਠਿਆਂ ਪਰ ਉੱਪਰ ਹੈ ਜੇ ਗੱਲਬਾਤ ਨਹੀਂ ਉਹਨਾਂ ਨਾਲ ਹੋਈ।
ਅੱਛਾ ਜੀ।
ਹਾਂ, ਉਹ ਅੱਜ ਚਲੇ ਗਏ ਸੀ ਮੋੜ ਉਧਰ ਤੇ ਤੀਜਾ ਤੀਜਾ ਵੇਲਾ ਵਾਲੇ ਪਾਸੇ ਤਿੰਨ ਨੰਬਰ।
ਪਾਣੀ ਉੱਥੇ ਕਿੰਨਾ ਕੁ ਹੈਗਾ ਹੈ?
ਪਾਣੀ ਤਾਂ ਜੀ ਸਾਡੇ ਮਨੇ ਘੱਟ ਘੱਟ ਝੋਨੇ ਚ ਚੱਲੀ ਪਈ ਜਾਂਦਾ, ਪੌਣਾ ਫੁੱਟ, ਡੇਢ ਫੁੱਟ ਹੈ।
ਅੱਛਾ ਜੀ।
ਪੰਜ ਫੁੱਟ, ਜਿਵੇਂ ਥਾਂ ਨੀਵੀਂ ਹੈ, ਉੱਚੀ ਹੈ।
ਚਲੋ ਠੀਕ।
ਪੂਜਾ ਲੂਥਰਾ ਦਾ ਜੀ ਧੰਨਵਾਦ ਹੋਵੇ ਜਿਹੜਾ ਸਾਨੂੰ ਇੰਨਾ ਬੰਦ ਪੱਠੇ ਦਵਾ ਦਿੱਤੇ, ਅਸੀਂ ਲੈ ਜਾਵਾਂਗੇ ਕੱਟ ਕੇ। ਚਲੋ ਪਰੇਸ਼ਾਨੀ ਤਾਂ ਹੋਈ, ਥੋੜੀ ਦੂਰ ਆਉਣਾ ਪੈ ਗਿਆ ਪਾਣੀ ਵਿੱਚੋਂ, ਕੋਈ ਗੱਲ ਨਹੀਂ।
ਪਰ ਪੱਠੇ ਅੱਜ ਕੱਲ ਮਿਲ ਵੀ ਨਹੀਂ ਰਹੇ ਕਿਉਂਕਿ ਲੋਕਾਂ ਨੇ ਆਪਦੇ ਲਈ ਥੋੜੇ ਬਹੁਤ ਬੀਜੇ ਹੋਏ ਹੁੰਦੇ ਨੇ, ਮੁਸ਼ਕਿਲ ਨਾਲ ਪਤਾ ਕਰਕੇ ਤੁਹਾਨੂੰ ਮਿਲੇ।
ਹਾਂ, ਮਿਲ ਨਹੀਂ ਨਾ ਹਾਂਜੀ, ਹਾਂਜੀ। ਠੀਕ ਹੈ ਜੀ।